ਵਾਲ ਕਲਾਂ, ਜਿੱਥੇ ਕਿ ਪਹਿਲਾਂ ਦੂਸਰੇ ਗੁਰਦੁਆਰੇ ਸਾਹਿਬ, ਉੱਥੇ ਵੀ ਇਹ ਲੰਗਰ ਜਿਹੜਾ ਵਾ 4-5 ਦਿਨ ਰਸਦਾਂ ਜਾਂਦੀਆਂ ਰਹੀਆਂ ਤੇ ਅੱਜ ਇਹ ਜਿਹੜਾ ਲਹਿੰਦੀ ਪੱਤੀ ਗੁਰਦੁਆਰਾ ਇੱਥੇ ਜੋ ਕਿ ਸਰਦਾਰ ਗੁਰਦੀਪ ਸਿੰਘ ਜੀ ਮੰਡ, ਜਿਹੜੇ ਕਿ ਇੱਥੇ ਚੌਥ ਤੇ ਜਿਹੜੇ ਆ ਕਬੱਡੀ ਕੱਪ ਕਰਾਉਂਦੇ ਸੀ, ਤੇ ਉਹਨਾਂ ਨੇ ਇਸ ਵਾਰ ਜਿਹੜਾ ਵਾ ਇਹ ਕਬੱਡੀ ਕੱਪ ਜਿਹੜਾ ਵਾ ਉਹ ਜਿਹੜੀ ਮਾਇਆ ਵਾ ਸਾਰੀ ਉਹ ਆਂਹਦੇ ਆ ਵੀ ਆਪਾਂ ਇਸ ਪਾਸੇ ਜਿਹੜੀ ਆ ਉਹ ਲਾ ਰਹੇ ਆ, ਜਿੰਨਾ ਜਿਹੜੇ ਲੋੜਵੰਦ ਪਰਿਵਾਰ ਆ, ਹੜ੍ਹ ਪੀੜਤ ਆ, ਉਹਨਾਂ ਵਾਸਤੇ। ਸੋ ਸਾਡੇ ਕੋਲ ਮੌਜੂਦ ਨੇ ਸਰਦਾਰ ਗੁਰਦੀਪ ਸਿੰਘ ਜੀ ਮੰਡ, ਆਓ ਇਹਨਾਂ ਨਾਲ ਗੱਲ ਕਰਦੇ ਹਾਂ। ਪ੍ਰਧਾਨ ਸਾਹਿਬ ਜੀ।
ਹਾਂਜੀ, ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਿੰਨੇ ਦਿਨਾਂ ਤੋਂ ਤੁਸੀਂ ਇਹ ਜਿਹੜਾ ਲੰਗਰ ਲੈ ਕੇ ਜਾ ਰਹੇ ਜੀ?
ਬਾਬਾ ਜੀ, ਅੱਜ ਚੌਥਾ ਦਿਨ ਆ।
ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਲੈ ਕੇ?
ਪਹਿਲੋਂ ਤੇ ਆਪਾਂ ਪਾਣੀ ਤੇ ਰਸਦਾਂ ਖੜਦੇ ਰਹੇ ਸੁੱਕੀਆਂ, ਪਾਣੀ, ਬ੍ਰੈਡ ਪਕੌੜੇ, ਏਦਾਂ ਨਾਲ ਸਾਰਾ ਰਲ ਮਿਲ ਕੇ ਆਪਣੇ ਕ੍ਰਿਸਚਨ ਭਾਈਚਾਰਾ ਵੀ ਨਾਲ। ਹੁਣ ਅੱਜ ਜਿਵੇਂ ਸ਼ਹਿਰ ਤੋਂ ਪ੍ਰਧਾਨ ਸ਼ਿੰਦੀ ਹੋਣੀਂ ਆਏ ਨੇ, ਭਾਟੀਆ ਸਾਹਿਬ ਆਏ ਨੇ, ਸਾਡਾ ਸਾਰਾ ਨਗਰ ਹੋਣਾ ਸਾਰਾ ਨਾਲ ਰਲ ਕੇ, ਸਾਰੇ ਰਲ ਮਿਲ ਕੇ ਲੰਗਰ ਦੀ ਸੇਵਾ ਕਰ ਰਿਹਾ, ਸਾਰਾ ਪਿੰਡ ਕਰ ਰਿਹਾ।
ਤੇ ਇਹ ਤੁਸੀਂ ਮਤਲਬ ਕਿ ਆਮ ਤੌਰ ਤੇ ਵੇਖਿਆ ਜਾਂਦਾ ਵੀ ਕਈ ਵਾਰੀ ਕਿਸੇ ਇਲਾਕੇ ਵਿੱਚ ਜ਼ਿਆਦਾ ਆਪਾਂ ਜਾਂਦੇ ਹਾਂ ਤੇ ਕਿਸੇ ਇਲਾਕਿਆਂ ਵਿੱਚ ਸਾਡੇ ਤੋਂ ਪਹੁੰਚਿਆ ਨਹੀਂ ਜਾਂਦਾ। ਕਿਹੜੇ ਕਿਹੜੇ ਇਲਾਕਿਆਂ ਵਿੱਚ ਤੁਸੀਂ ਗਏ?
ਆਪਾਂ ਭਾਈ, ਆਪਾਂ ਆਪਣਾ ਘੋਨੇ ਵਾਲੀ ਸਾਈਡ ਤੇ ਜੱਟਾ ਪਸ਼ੀਆ ਜਾਂਦੇ ਰਹੇ ਆਂ ਪਹਿਲੇ, ਫਿਰ ਪੱਡੇ ਰੱਦਾ ਅਬਦਾਲਾ ਵਾਲੀ ਸਾਈਡ ਤੇ ਵੀ ਗਏ ਆਂ, ਇੱਧਰ ਗੱਗੋਮਾਹਲ ਵਾਲੀ ਸਾਈਡ ਤੇ ਵੀ ਗਏ ਆਂ। ਯਾਨੀ ਕਿ ਏਰੀਆ ਤੇ ਇੰਨਾ ਕੁ ਹੀ ਆ ਨਾ, ਕੋਈ 20 ਕਿਲੋਮੀਟਰ ਦੇ ਵਿੱਚ ਵਿੱਚ ਜਿੰਨਾ ਕੁ ਆਪਣੇ ਕੋਲ ਹੈਗਾ, 20-25 ਕਿਲੋਮੀਟਰ ਦੇ ਉੱਥੇ ਤੱਕ ਜਾ ਰਹੇ ਆਂ।
ਤੇ ਕਿਉਂਕਿ ਜਿਸ ਤਰ੍ਹਾਂ ਆਮ ਵੇਖਿਆ ਜਾਂਦਾ ਕਿ ਪਿੰਡਾਂ ਵਿੱਚ ਇਹ ਵੀ ਕਹਿ ਰਿਹਾ ਕਿ ਗੱਲਾਂ ਖਬਰਾਂ ਆ ਰਹੀਆਂ ਕਿ ਪਿੰਡਾਂ ਵਿੱਚ ਲੋਕ ਜਿਹੜਾ ਵਾ ਰਾਸ਼ਨ ਜਿਹੜਾ ਇਕੱਠਾ ਕਰ ਰਹੇ, ਕਈਆਂ ਨੇ ਜਿਹੜਾ ਕਈਆਂ ਵਿਚਾਰਿਆਂ ਨੂੰ ਮਿਲਦਾ ਵੀ ਨਹੀਂ ਤੇ ਕਈ ਇਹੋ ਜਿਹੇ ਆ ਜਿਨ੍ਹਾਂ ਨੇ 6-6 ਮਹੀਨਿਆਂ ਦਾ ਇਕੱਠਾ ਕਰ ਲਿਆ। ਤੇ ਤੁਸੀਂ ਉਹਦੇ ਬਾਰੇ ਕਿਸ ਤਰ੍ਹਾਂ ਜਿਹੜਾ ਵਾ ਰਾਸ਼ਨ ਦੀ ਵੰਡ ਕਰਦੇ?
ਬਾਬਾ ਜੀ, ਏਦਾਂ ਆ ਵੀ ਜਿੱਦਾਂ ਸਾਡੇ ਆਹ ਨੌਜਵਾਨ ਭਰਾ ਆ ਸਾਰੇ, ਆਪਾਂ ਟਰੈਕਟਰ ਟਰਾਲੀਆਂ ਖੜਦੇ ਆਂ, ਟਰੈਕਟਰ ਟਰਾਲੀ ਨੌਜਵਾਨ ਜਿਹੜੇ ਪਿੰਡ ਦੇ ਵਿੱਚ ਗਾਂਹ ਜਾ ਕੇ ਘਰਾਂ ਤੱਕ ਪਹੁੰਚਾਉਂਦੇ ਨੇ, ਤੇ ਜਿਹੜੇ ਗੱਡੀਆਂ ਵਾਲੇ ਹੁੰਦੇ ਨੇ ਜਾਂ ਜਿਹੜੇ ਬਾਹਰੋਂ ਦੂਰੋਂ ਲੋਕ ਆਉਂਦੇ, ਜਿਹਨਾਂ ਨੂੰ ਸੜਕਾਂ ਦਾ ਨਹੀਂ ਪਤਾ ਹੁੰਦਾ ਜਾਂ ਮਤਲਬ ਏਰੀਆ ਆਪਣੇ ਦਾ ਨਹੀਂ ਪਤਾ, ਉਹ ਇੱਕ ਜਗ੍ਹਾ ਤੇ ਜਿੱਦਾਂ ਕੋਈ ਚਮਿਆਰੀ ਮੰਡੀ 'ਚ ਲੱਗਣ ਡਈ ਆ, ਸਮਾਧਾਂ ਬਾਬਾ ਬੁੱਢਾ ਸਾਹਿਬ ਢੇਰ ਲਾ ਜਾਂਦੇ, ਇੱਕ ਥਾਂ ਤੇ ਛੱਡ ਜਾਂਦੇ, ਉੱਥੋਂ ਚੁੱਕ ਕੇ ਅਗਾੜੀ ਵਰਤਾਇਆ ਜਾਂਦਾ ਵਾ। ਤੇ ਇਹ ਵੀ ਕੰਮ ਹੋ ਰਿਹਾ ਵਾ ਵੀ ਲੋਕ ਕਈ ਥਾਂ ਰੱਜਣ ਵੀ ਡਏ ਆ ਤੇ ਕਈ ਥਾਂ ਹਲੇ ਭੁੱਖੇ ਵੀ ਮਰ ਰਹੇ।
ਤੇ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਜੇ ਵੀ ਅਸੀਂ ਹਰ ਸਾਲ ਸਰਾਧਾਂ ਦੀ ਚੌਥ ਤੇ ਜਿਹੜਾ ਕਬੱਡੀ ਦੇ ਟੂਰਨਾਮੈਂਟ ਕਰਵਾਉਂਦੇ ਜੇ, ਤੇ ਇਸ ਸਾਲ ਤੁਸੀਂ ਨਹੀਂ ਕਰਵਾ ਰਹੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਜਿਹੜੇ ਨੌਜਵਾਨ ਜਿਹੜੇ ਇੱਧਰ ਧਿਆਨ ਰੱਖਦੇ ਆ ਜਾਂ ਜਿੰਨਾ ਜਿਹੜੇ ਇੱਧਰ ਮਾਇਆ ਦਿੰਦੇ ਜਾਂ ਜਿਹੜੇ ਖੇਡਣ ਆਉਂਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੇ?
ਉਹਨਾਂ ਨੂੰ ਆਪਾਂ ਇਹੋ ਕਹਿਣਾ ਚਾਹੁੰਦੇ ਵੀ ਸਾਡਾ ਜਿਹੜਾ ਕਿਸਾਨ ਆ, ਅਸੀਂ ਵੀ ਕਿਸਾਨ ਆ ਤੇ ਕਿਸਾਨ ਇੱਧਰ ਭੁੱਖਾ ਮਰਨ ਡਿਆ, ਮਰਨ ਡਿਆ, ਪਾਣੀ ਦੀ ਮਾਰ ਹੇਠ ਮਰਨ ਡਿਆ। ਅਸੀਂ ਇੱਧਰ ਕਬੱਡੀਆਂ ਕਰਾਈਏ, ਚੰਗੇ ਨਹੀਂ ਲੱਗਦੇ। ਜੇ ਮਹਾਰਾਜ ਨੇ ਸਾਨੂੰ ਬਚਾ ਲਿਆ, ਬਾਬਾ ਬੁੱਢਾ ਸਾਹਿਬ ਨੇ, ਤੇ ਜਿੰਨੀ ਕੁ ਸਾਡੀ ਔਕਾਤ ਆ, ਜਿੰਨੇ ਕੁ ਜੋਗੇ ਹੈਗੇ ਆਪਾਂ ਜ਼ੋਰ ਲਾ ਕੇ ਤੇ ਉਹਨਾਂ ਨੂੰ ਮਤਲਬ ਭਰਾਵਾਂ ਦੇ ਸਿਰ ਤੇ, ਜਿੰਨੇ ਵੀ ਤੁਹਾਨੂੰ ਪਹਿਲਾਂ ਦੱਸਿਆ ਵੀ ਨਾਲ ਸਾਥ ਦੇਣ ਡੇ ਆ, ਤੇ ਜੇ ਆਪਾਂ ਲੰਗਰ ਪਾਣੀ ਦਈਏ, ਜਿੰਨੇ ਕੁ ਜੋਗੇ ਹੈਗੇ, ਜਿੰਨੀ ਕੁ ਮਹਾਰਾਜ ਨੇ ਸਾਨੂੰ ਬਖਸ਼ਿਆ ਜਾਂ ਜਿੰਨੀ ਕੁ ਗਾਂਹ ਬਖਸ਼ਦਾ ਰਹੂਗਾ, ਆਪਾਂ ਸੇਵਾ ਕਰਾਂਗੇ।
ਠੀਕ ਹੈ ਜੀ। ਸੋ ਇਹ ਸਨ ਭਾਈ ਗੁਰਦੀਪ ਸਿੰਘ ਜੀ ਮੰਡ ਤੇ ਹੁਣ ਆਪਣੇ ਕੋਲ ਮੌਜੂਦ ਨੇ ਸੰਧੂ ਸਾਹਿਬ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਸੰਧੂ ਸਾਹਿਬ ਜੀ, ਤੁਸੀਂ ਜਿਹੜਾ ਵਾ ਜਿਸ ਤਰ੍ਹਾਂ ਰੋਜ਼ ਹੀ ਲਗਭਗ ਸੇਵਾ ਵਿੱਚ ਜਾਂਦੇ ਰਹੇ ਜੇ, ਤੇ ਕੀ ਉੱਥੋਂ ਦਾ ਮਾਹੌਲ, ਲੋਕਾਂ ਦਾ ਕੀ ਜਿਹੜੀ ਹਾਲਾਤ ਆ?
ਹਾਲਾਤ ਤੇ ਡਾਕਟਰ ਸਾਹਿਬ ਕਾਫੀ ਮਾੜੇ ਆ, ਕਿਉਂਕਿ ਜਦੋਂ ਹੁਣ ਜਿਹੜਾ ਪਾਣੀ ਘਟਣ ਵੀ ਡਿਆ ਵਾ, ਗਾਰ ਲੋਕਾਂ ਦੇ ਘਰ ਵਿੱਚ ਬਹੁਤ ਜੰਮੀ ਆ, ਸੋਫੇ, ਬੈੱਡ, ਹਰ ਇੱਕ ਸਮਾਨ, ਕੋਈ ਜਿਹੜੀ ਉਹਨਾਂ ਦੀ ਘਰ ਦੀ ਚੀਜ਼ ਨਹੀਂ ਆ ਵੀ ਜਿਹੜੀ جیہڑی نہیں وی اوہناں دی بچی آ، کیونکہ اوہناں دا جیہڑا سامان اینا کو خراب ہو چکا وی اوہ ورتن یوگ نہیں رہ گیا۔ تے اوہناں نوں نویں سروں ہی سٹارٹ ہونا پینا وا، اک واری ہر اک چیز نویں لینی پینی آ۔
تے جس طرح کہ کوئی کی آ تہاڈے جیہڑے آ اندازے انوسار کیہڑی چیز دی جیہڑی آ اوتھے لوڑ آ خاص کر کے؟
اوتھے ڈاکٹر صاحب زیادہ دوائیاں دی، ترپالاں دی، چوکھر دی، مطلب لنگر پانی تاں ہن اوتھے پہنچن ڈیا پیا وا۔ ہن اینی پرشادے دی اینی لوڑ نہیں جنی اوتھے لوڑ چارے دی آ۔ کوئی بھرا جو چار کھڑ سکدا، توڑی کھڑ سکدا وا، تے جاں ਮੈਡੀਸਨ دی اوہناں نوں بہت زیادہ لوڑ آ، کیونکہ پانی وچ رہ رہ کے ڈنگراں دے تے آدمی دے پیر بہت زیادہ خراب ہو گئے آ۔ تے اجے ہن جیوں جیوں پانی گھٹیا ایہہ، کیونکہ گندگی ودھنی آ، تے اوہدے کر کے ایہہ سانوں جیہڑا اگے نا بیماریاں، مشکلاں، ایہو جیہیاں مشکلاں آؤنیاں، کیونکہ اوتھے دوائیاں دی تے مچھر والیاں ایہو جیہیاں چیزاں دی زیادہ لوڑ آ۔
ٹھیک ہے جی۔ سو ایہہ سن سندھو صاحب، ساڈے کول موجود نیں سردار دلجیت ਸਿੰਘ ਜੀ، ایہناں نال وی گل کردے آں جی۔
واہگرو خالصہ، واہگرو فتح۔
تسیں دلجیت ਸਿੰਘ جی، تسیں وی عام جاندے رہندے جے، تسیں کی سنگتی طور تے جاندے جاں کسے جتھے بندی ولوں تہاڈا کی جیہڑا وا؟
اسیں تے پنڈ ولوں وی سنگت طور تے جا رہے آں۔
ٹھیک ہے جی۔
پر اسیں جتھੇبندی امرتپال وارث پنجاب دی نال ساڈی ممبرشپ ہیگی آ، اسیں اوہدے نال جا رہے آں۔ اج توں تقریباً جدوں توں ایہہ ہڑھ پربھاوت ہویا علاقے، اسیں اودوں توں توڑی دی ٹرالیاں، ہور نال پانی، ہور جیہڑی وس دی لوڑ، چوکھر لے کے ਜਾ رہے آں۔ تے اسیں جو سانوں کیمپ ولوں دشا نردیش دتے جاندے وی جتھے کتے لوڑوند آ ڈیریاں تے، اسیں اوتھے پہنچا رہے آں وی جتھے مطلب نہیں کوئی پہنچ رہیا، جتھے مطلب بہت مطلب پانی دی ودھ ماترا ہوندی آ، ڈونگھے تھاں جا کے پانی۔ باقی لوکاں دا وی جتھے ਜਾ رہے آں، بہت سہیوگ دے رہے نیں۔ کوئی اک پنڈ، کوئی دو پنڈ اپنی لوڑ مطابق لوا رہیا وا۔ تے اوہ جنے کسے کول مال آ، اوس حساب نال مطلب لیندا وا، ودھ نہیں لیندا، کیونکہ اوہدے وی باہر پئی خراب ہو جانی آ۔ تے باقی اسیں اودوں توں ہی سردار رویندر ਸਿੰਘ ਜੀ ہونی اودوں دی نال سیوا کر رہے نیں۔ توڑی دی ٹرالی ڈیلی اک روز دی جا رہی آ۔ ہور باقی چڑھدی کلا مالک نے۔ باقی میں سادھ سنگت نوں بینتی کردا، اگلے دناں دے وچ سانوں بہت ہالے ڈیزل دی، اوہناں دیاں پیلیاں پدھریاں کرنیاں، بڑا مطلب اسیں اوہناں دا ساتھ دین دی لوڑ آ اوہناں دی۔ آپاں جداں ویر ہوناں نے اپرالا کیتا وی کبڈی کپ چھڈ کے تے سیوا دے وچ حصہ پایا، اسیں ہور وی ساریاں نوں بینتی کردے آں وی جداں اپنے گانہہ ویاہ شادی آ، اوہناں دے خرچے گھٹ کر لو، اپنے بھراواں بھیناں دا، پنجابیاں دی بانہہ پھڑیے، کیوں جیہڑی مشکل دی گھڑی آ، اک دوجے دا ساتھ دتیاں ہی کٹی جاندی آ۔ باقی بہتیاں گلاں نہ کردا آ۔ واہگرو جی کا خالصہ، واہگرو جی کی فتح۔
ہاں جی۔ کوئی نہیں، کوئی نہیں۔